ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ ਤੇ ਆਪਾਂ ਅੱਜ ਪਹੁੰਚੇ ਹਾਂ ਪਿੰਡ ਭੱਟੀਆਂ, ਜਿੱਥੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਭਵਨ ਬਣਿਆ ਹੋਇਆ ਤੇ ਭਵਨ ਦੇ ਸਾਹਮਣੇ ਆ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆ ਮੇਲਾ ਲੱਗਿਆ ਹੋਇਆ, ਦਿਖਾਓ ਜਰਾ ਮੇਲਾ। ਇਹ ਸਾਹਮਣੇ ਗਰਾਊਂਡ ਆ, ਗਰਾਊਂਡ ਦੇ ਵਿੱਚ ਤੇ ਆ ਪਿੱਛੇ ਰਾਵਣ ਦਾ ਜਿਹੜਾ ਉਹ ਪੁਤਲਾ ਬਣਿਆ ਹੋਇਆ। ਤੇ ਸਾਨੂੰ ਹੁਣੇ-ਹੁਣੇ ਪਤਾ ਲੱਗਿਆ ਸੀ ਵੀ ਇਹਦਾ ਕੋਈ ਵਿਵਾਦ ਜਿਹੜਾ ਉਹ ਚੱਲ ਰਿਹਾ ਵਾ। ਸੋ ਉਸ ਵਿਵਾਦ ਨੂੰ ਜਾਣਨ ਲਈ ਔਰ ਸਰੋਤਿਆਂ ਨੂੰ ਦੱਸਣ ਲਈ ਕਿ ਕੀ ਰੌਲਾ ਵਾ, ਕਿ ਸਾਨੂੰ ਫੋਨ ਆਇਆ ਸੀ, ਇਨਫੋਰਮੇਸ਼ਨ ਆਈ ਸੀ ਕਿ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਵਿਗੜ ਸਕਦੀ ਥੋੜੇ ਸਮੇਂ ਬਾਅਦ। ਔਰ ਅਸੀਂ ਪ੍ਰਸ਼ਾਸਨ ਨੂੰ ਵੀ ਆਪਣੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਕਿ ਪ੍ਰਬੰਧਕਾਂ ਨਾਲ ਵੀ ਅੰਦਰ ਜਾ ਕੇ ਗੱਲ ਕਰਦੇ ਹਾਂ ਔਰ ਠੇਕੇਦਾਰ ਨਾਲ ਵੀ ਗੱਲ ਕਰਦੇ ਹਾਂ ਕਿ ਅੱਜ ਜਿਹੜਾ ਜਿਹੜੇ ਲੋਕ ਸੈਲੀਬ੍ਰੇਟ ਕਰਦੇ ਆ ਦੁਸਹਿਰੇ ਨੂੰ, ਉਹਨਾਂ ਦਾ ਜਿਹੜਾ ਵਾ ਇਹ ਤਿਉਹਾਰ ਵਾ ਉਹ ਖਰਾਬ ਨਾ ਹੋਵੇ ਜਿਹੜੇ ਕਰਦੇ ਆ ਲੋਕ। ਸੋ ਉਹਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਵੇ, ਪ੍ਰਸ਼ਾਸਨ ਆਪ ਇਹਦੇ ਵਿੱਚ ਇਨਵੋਲਵ ਕਰਕੇ। ਤੋਂ ਮਸਲਾ ਕੀ ਆ ਸਾਰਾ, ਉਹ ਡਾਕਟਰ ਅੰਬੇਡਕਰ ਭਵਨ ਦੀ ਜਿਹੜੀ ਕਮੇਟੀ ਆ ਉਹਨਾਂ ਕੋਲੋਂ ਜਾਣਦੇ ਆ ਔਰ ਠੇਕੇਦਾਰ ਕੋਲੋਂ ਜਾਣਦੇ ਆ ਕਿ ਇਹ ਰੌਲਾ ਵਿਵਾਦ ਕਿਉਂ ਬਣਿਆ ਜਾਂ ਕਿਉਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਸ਼ਾਮ ਤੱਕ ਖਰਾਬ ਹੋ ਸਕਦੀ ਆ। ਇਹ ਸਾਨੂੰ ਚੈਨਲ ਨੂੰ ਇਨਫੋਰਮੇਸ਼ਨ ਆ। ਸੋ ਅਸੀਂ ਪਹਿਲਾਂ ਹੀ ਇੱਥੇ ਪਹੁੰਚ ਕੇ ਉਸ ਮਸਲੇ ਨੂੰ ਸੌਰਟ ਆਊਟ ਕਰਵਾਉਣ ਦੇ ਲਈ ਪਹੁੰਚੇ ਆ ਤਾਂ ਜੋ ਪ੍ਰਸ਼ਾਸਨ ਤੱਕ ਗੱਲ ਜਾਵੇ ਔਰ ਪ੍ਰਸ਼ਾਸਨ ਜਿਹੜਾ ਇੱਥੇ ਮੁਸਤੈਦੀ ਨਾਲ ਪਹਿਲਾਂ ਹੀ ਆਪਣੀ ਪਕੜ ਜਿਹੜੀ ਬਣਾਵੇ ਔਰ ਕਿਸੇ ਦਾ ਵੀ ਕੋ- ਕਿਸੇ ਵੀ ਤਰ੍ਹਾਂ ਦਾ ਜਿਹੜਾ ਨੁਕਸਾਨ ਆ ਉਹ ਨਾ ਹੋ ਸਕੇ। ਬੱਚੇ ਅੰਦਰ ਦਿਖਾਇਆ ਵੀ ਬੱਚੇ ਆਪਣੇ ਝੂਲੇ ਝੂਲ ਰਹੇ ਆ ਔਰ ਹਰ ਤਰ੍ਹਾਂ ਦਾ ਜਿਹੜਾ ਸੈਲੀਬ੍ਰੇਟ ਕਰਨਾ ਚਾਹੁੰਦਾ ਵਾ, ਨਹੀਂ ਕਰਨਾ ਚਾਹੁੰਦਾ, ਉਹਨਾਂ ਦੀ ਆਪਣੀ ਮਰਜ਼ੀ ਆ, ਪਰ ਕਿਸੇ ਦਾ ਕੋਈ ਐਦਾਂ ਦਾ ਨੁਕਸਾਨ ਨਾ ਹੋ ਸਕੇ ਤਾਂ ਜੋ ਅੱਜ ਦਾ ਜਿਹੜਾ ਮਨਾਉਣ ਵਾਲਿਆਂ ਦਾ ਦੁਸਹਿਰੇ ਨੂੰ ਸੈਲੀਬ੍ਰੇਟ ਕਰਦੇ ਉਹਨਾਂ ਦਾ ਤਿਉਹਾਰ ਖਰਾਬ ਨਾ ਹੋ ਸਕੇ। ਜੈ।
ਦੇਖ ਰਹੇ ਹੋ BEGUMPURA DREAM ਚੈਨਲ। ਅੱਜ ਆਪਾਂ ਪਹੁੰਚੇ ਆ ਪਿੰਡ ਭੱਟੀਆਂ, ਜਿੱਥੇ ਅਹ, ਜ਼ਿੰਮੇਵਾਰ ਸਾਥੀਆਂ ਦੇ ਮਾਧਿਅਮ ਤੋਂ ਪਤਾ ਚੱਲਿਆ ਸੀ ਕਿ ਇੱਥੇ ਮੇਲਾ ਲੱਗਿਆ, ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਪਰ ਉਸ ਮੇਲੇ ਨੂੰ ਲੈ ਕੇ ਕੁਝ ਜਿਹੜਾ ਵਿਵਾਦ ਜਿਹੜਾ ਹੋਣ ਦੀ ਸੰਭਾਵਨਾ ਸੀ ਤੇ ਮੌਕੇ ਤੇ ਸਾਨੂੰ ਲੱਗਦਾ ਵੀ ਜ਼ਿੰਮੇਵਾਰ ਪੰਚਾਇਤ ਔਰ ਸਮਝਦਾਰੀ ਦਾ ਉਹਨਾਂ ਨੇ ਸਬੂਤ ਦਿੱਤਾ ਤੇ ਇਸ ਜਿਹੜਾ ਸ਼ਾਮ ਤੱਕ ਹੋ ਸਕਦਾ ਸੀ ਕਿ ਮਾਹੌਲ ਖਰਾਬ ਹੋ ਜਾਵੇ, ਉਹਨੂੰ ਬੜੇ ਹੀ ਰਿਸਪੌਂਸੀਬਲ ਤਰੀਕੇ ਦੇ ਨਾਲ ਪੰਚਾਇਤ ਨੇ ਜਿਹੜਾ ਆਪਣੇ ਕੰਟਰੋਲ ਵਿੱਚ ਕਰ ਲਿਆ। ਤੇ ਆਓ ਆਪਾਂ ਗੱਲ ਕਰਦੇ ਹਾਂ ਪੰਚਾਇਤ ਦੇ ਸਰਪੰਚ ਸਾਹਿਬ ਨਾਲ ਔਰ ਮੈਂਬਰਾਂ ਨਾਲ ਜਿਹੜੇ ਆ ਵੀ ਕੀ ਮਸਲਾ ਹੋਇਆ ਤੇ ਕੀ ਸੀਗਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਕੀ ਮਸਲਾ ਸੀਗਾ, ਥੋੜਾ ਜਾਣਕਾਰੀ ਦਿਓ।
ਹਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਤੇ
ਅਸੀਂ ਪਿੰਡ ਭੱਟੀਆਂ ਦੇ ਸਾਰੇ, ਸਾਡੇ ਸਰਪੰਚ ਸਾਹਿਬ ਬੀਬਾ ਜੀ, ਸਾਡੇ ਮੈਂਬਰ ਸਾਹਿਬ ਔਰ ਸਾਰੇ ਸਾਡੇ ਵੱਖ-ਵੱਖ ਇਲਾਕਿਆਂ ਦੇ ਸਾਥੀ ਸਾਹਿਬ, ਇਹ ਜਿਹੜਾ ਮਸਲਾ ਸੀ ਕਿ ਇੱਥੇ ਸਾਡੇ ਭੱਟੀਆਂ ਦੀ ਅਹ, ਭਵਨ ਦੇ ਸਾਹਮਣੇ, ਅੰਬੇਡਕਰ ਭਵਨ ਦੇ ਸਾਹਮਣੇ ਇੱਕ ਮੇਲਾ ਲੱਗਿਆ ਸੀ ਦੁਸ਼ਹਿਰੇ ਦਾ, ਜਿਹਨੂੰ ਲੈ ਕੇ ਪਹਿਲਾਂ ਤੋਂ ਵੀ ਮੇਲਾ ਜਿਸ ਦਿਨ ਤੋਂ ਲੱਗਾ ਸੀ ਉੱਥੇ ਵੀ ਇਹ ਵਿਵਾਦ ਚੱਲਦਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਦੀ ਜਿੱਥੇ ਮੂਰਤੀ ਲੱਗੀ ਹੈ ਉੱਥੇ ਮਹਾਤਮਾ ਰਾਵਣ, ਸਾਡੇ ਰਾਵਣ ਜੀ, ਜਿਵੇਂ ਅਸੀਂ ਸਾਰਿਆਂ ਧਰਮਾਂ ਔਰ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਉਨਾ ਹੀ ਸਾਡੇ ਰਹੇ ਮਹਾਤਮਾ ਰਾਵਣ ਜੀ ਨੇ, ਉਹ ਸਾਡਾ ਬਹੁਜਨ ਇੱਕ ਸਾਡੇ ਬਹੁਜਨ ਨਾਇਕ ਨੇ। ਇਸੇ ਨੂੰ ਮੁੱਦੇ ਵਿੱਚ ਰੱਖਦਿਆਂ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਮੇਲਾ ਲਾ ਲਓ, ਕੋਈ ਗੱਲ ਨਹੀਂ, ਪਰ ਅਸੀਂ ਇੱਥੇ ਬਾਬਾ ਸਾਹਿਬ ਦੀ ਮੂਰਤੀ ਦੇ ਕੋਲ ਭਵਨ ਦੇ ਸਾਹਮਣੇ ਮਹਾਤਮਾ ਰਾਵਣ ਦਾ ਪੁਤਲਾ ਸਾੜਨ ਨਹੀਂ ਦੇਵਾਂਗੇ। ਔਰ ਇਹਨਾਂ ਦੀ ਠੇਕੇਦਾਰ ਨੇ ਔਰ ਪੰਚਾਇਤ ਨੂੰ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਪੁਤਲਾ ਸਾੜਾਂਗੇ ਨਹੀਂ। ਔਰ ਫਿਰ ਅੱਜ ਕੀ ਹੋਇਆ, ਇਹ ਪਹਿਲਾਂ ਸਵੇਰੇ ਤੜਕੇ ਮਹਾਤਮਾ ਰਾਵਣ ਦਾ ਪੁਤਲਾ ਗਰਾਊਂਡ ਵਿੱਚ ਲੈ ਆਏ, ਸਾਥੀ ਇਕੱਠੇ ਹੋਏ, ਸਰਪੰਚ ਸਾਹਿਬ ਨੇ ਕਿਹਾ ਇਹ ਪੁਤਲਾ ਵਾਪਸ ਲੈ ਗਏ। ਉਸ ਤੋਂ ਬਾਅਦ ਦੁਬਾਰਾ ਫੇਰ ਪੁਤਲਾ ਲਿਆ ਕੇ ਉਸ ਜਗ੍ਹਾ ਤੇ ਰੱਖ ਦਿੱਤਾ ਗਿਆ, ਜਿਸ ਤੋਂ ਬਾਅਦ ਸਾਰੇ ਸਾਥੀ ਅੱਜ ਇਕੱਠੇ ਹੋਏ ਆ ਔਰ ਪਿੰਡ ਦੀ ਪੰਚਾਇਤ, ਪ੍ਰਸ਼ਾਸਨ ਸਭ ਇਕੱਠੇ ਹੋ ਕੇ ਬੈਠੇ ਸੀ। ਔਰ ਉਹ ਠੇਕੇਦਾਰ ਨੂੰ ਵੀ ਬਰੇਸ਼ ਕੁਮਾਰ ਔਰ ਜਸਵਿੰਦਰ ਸਿੰਘ ਆ ਸੋਨੂ, ਇਹਨਾਂ ਦੋਵਾਂ ਨੂੰ ਬੁਲਾਇਆ ਗਿਆ ਔਰ ਉਹ ਬੈਠ ਕੇ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਇਹ ਲਿਖਤੀ ਰੂਪ 'ਚ ਦੇ ਕੇ ਗਏ ਆ ਕਿ ਸ਼ਾਮ ਪੰਜ ਵਜੇ ਤੱਕ ਜਿਹੜਾ ਮੇਲਾ ਆ ਉਹ ਚੱਲਦਾ ਰਹੇਗਾ, ਮੇਲੇ 'ਚ ਕੋਈ ਪਰੇਸ਼ਾਨੀ ਨਾ ਆਵੇ। ਇਸ ਲਈ ਉਹ ਇਹ ਲਿਖ ਕੇ ਦੇ ਗਏ ਕਿ ਅਸੀਂ ਮਹਾਤਮਾ ਰਾਵਣ ਜੀ ਦਾ ਪੁਤਲਾ ਸ਼ਾਮ ਪੰਜ ਵਜੇ, ਪੰਜ ਜਾਂ ਛੇ ਵਜੇ ਪੁਤਲੇ ਨੂੰ ਅਸੀਂ ਪੂਜਾ ਕਰਕੇ ਬਿਨਾਂ ਫੂਕੇ ਸਤਲੁਜ ਦਰਿਆ ਵਿੱਚ ਜਲ ਪ੍ਰਵਾਹ ਕਰ ਆਵਾਂਗੇ।
ਸਾਡੇ ਨਾਲ ਮੌਜੂਦਾ ਪਿੰਡ ਦੇ ਸਰਪੰਚ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੁੰਦੇ, ਕੀ ਸੀਗਾ ਕਿ ਕੀ ਇਹਨਾਂ ਨੇ ਜਿਹੜੇ ਠੇਕੇਦਾਰ ਆ ਉਹਨਾਂ ਨੇ ਪਹਿਲਾਂ ਇਹ ਤੁਹਾਡੇ ਨਾਲ ਤੁਹਾਨੂੰ ਭਰੋਸੇ ਵਿੱਚ ਲਿਆ ਨਹੀਂ, ਜਿਹੜਾ ਵਿਵਾਦ ਖੜਾ ਹੋਇਆ?
ਇਹ ਤਾਂ ਇੱਦਾਂ ਦੀ ਜੀ, ਜਦੋਂ ਸਾਡੇ ਨਾਲ ਕਹਿੰਦੇ ਸਾਡੇ ਇੱਥੇ ਮੇਲਾ ਲਾਉਣਾ ਸੀ, ਦੁਸਹਿਰੇ ਦਾ ਮੇਲਾ, ਇਹ ਸਾਡੇ ਕੋਲ ਆਇਆ ਸੀਗਾ ਜਾਂ ਮੇਲਾ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਸਾਡੀ ਕੋਈ ਪੰਚਾਇਤ ਨੂੰ ਇਤਰਾਜ਼ ਆ ਵੀ ਇੱਥੇ ਰਾਵਣ ਦਾ ਪੁਤਲਾ ਨਾ ਫੂਕਿਓ, ਮੇਲਾ ਜਿੱਦਾਂ ਮਰਜ਼ੀ ਲਾਓ।
ਠੀਕ ਹੈ ਜੀ।
ਤਾਂ ਮੇਲਾ ਲੱਗੀ ਗਿਆ। ਅੱਜ ਅਖੀਰਲਾ ਦਿਨ ਹੋਇਆ ਤਾਂ ਨਹੀਂ ਆ ਵਿੱਚ ਸਵੇਰੇ ਵਿਵਾਦ ਥੋੜ੍ਹਾ ਖੜਾ ਹੋ ਗਿਆ। ਚਲੋ ਬੈਠ ਕੇ ਸਾਰਿਆਂ ਨੇ ਸਮਝਾ ਲਿਆ, ਹੁਣ ਮੇਲਾ ਵਧੀਆ ਲੱਗੂਗਾ, ਕੋਈ ਸ਼ਾਂਤੀਪੂਰਵਕ ਹੋਊਗਾ, ਕੋਈ ਇੱਦਾਂ ਦਾ ਮਾਹੌਲ ਖਰਾਬ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਠੀਕ ਹੈ। ਇਹ ਲਿਖ ਕੇ ਕੀ ਦੇ ਕੇ ਗਏ ਫਿਰ?
ਇਹ ਲਿਖ ਕੇ ਦੇਗਾ ਜੀ, ਇੱਥੇ ਆਪਣਾ ਰਾਵਣ ਦਾ ਅਸੀਂ ਪੁਤਲਾ ਨਹੀਂ ਫੂਕਾਂਗੇ ਤੇ ਪੂਜਾ ਕਰਕੇ ਤੇ ਸਤਲੁਜ ਜਾ ਕੇ।
ਉਹ ਕੌਣ ਲੈ ਕੇ ਜਾਊਗਾ ਜੀ ਸ਼ਾਮ ਨੂੰ?
ਇਹ ਲੈ- ਉਹ ਲੈਣ ਕੇ ਠੇਕੇਦਾਰ ਲੈ ਕੇ ਜਾਓ ਜੀ, ਅਸੀਂ ਥੋੜ੍ਹਾ ਲੈ ਕੇ ਜਾਣਾ।
ਅੱਛਾ ਜੀ, ਠੀਕ ਆ। ਇਹ ਤੁਹਾਡੀ ਗੱਲ ਜਿਹੜੀ ਹੋਈ ਆ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਹੋਈ ਆ?
ਮੌਜੂਦਗੀ, ਹਾਂ, ਮੌਜੂਦਗੀ ਵਿੱਚ।
ਓਕੇ,
ਪਿੰਡ ਦਾ ਭਾਈਚਾਰਾ ਵੀ ਬੈਠ- ਬੈਠਾ ਸੀ, ਪ੍ਰਸ਼ਾਸਨ ਵੀ ਬੈਠਾ ਸੀ।
ਠੀਕ ਆ ਜੀ। ਮੌਜੂਦਾ ਜਿਹੜੇ ਡਿਊਟੀ ਅਫਸਰ ਆ ਇੱਥੇ ਡਿਊਟੀ ਲੱਗੀ, ਉਹਨਾਂ ਦੀ ਮੌਜੂਦਗੀ ਵਿੱਚ ਇਹ ਸਾਰਾ ਹੋਣਾ।
ਡਿਊਟੀ ਅਫਸਰ ਸਾਰਾ ਫੈਸਲਾ ਮੌਜੂਦਗੀ 'ਚ ਹੋਇਆ,
ਠੀਕ ਹੈ ਜੀ। ਮਸਲਾ ਜਿਹੜਾ ਮਤਲਬ ਸੌਰਟ ਆਊਟ ਹੋ ਗਿਆ, ਕੋਈ ਐਦਾਂ ਦਾ ਉਹ ਨਹੀਂ।
ਹੱਲ ਹੋ ਗਿਆ ਜੀ, ਕੋਈ ਏਦਾਂ ਦੀ ਗੱਲਬਾਤ ਨਹੀਂ।
ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ।
ਠੀਕ ਆ। ਹਾਂ, ਸਾਥੀਆਂ ਨੂੰ ਦੱਸ- ਦੱਸਣਾ ਚਾਹੁੰਦੇ ਸਰੋਤਿਆਂ ਨੂੰ ਕਿ ਸਰਪੰਚ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਨੇ ਜਿਹੜਾ ਮੌਕਾ ਸੰਭਾਲ ਲਿਆ ਵਾ, ਔਰ ਜਿਹੜੇ ਸਾਥੀ ਮੇਲਾ ਦੇਖਣਾ ਚਾਹੁੰਦੇ ਉਹ ਦੇਖਣ ਆਉਣ ਖੁਸ਼ੀ ਖੁਸ਼ੀ ਨਾਲ ਔਰ ਖੁਸ਼ੀ ਖੁਸ਼ੀ ਜਾਣ। ਉਹਨਾਂ ਦੇ ਕਹਿਣ ਦੇ ਮੁਤਾਬਕ ਠੇਕੇਦਾਰ ਜਿਹੜਾ ਸੋਨੂ ਆ, ਉਹ ਇੱਥੇ ਹੀ ਏਰੀਏ ਦੇ ਵਿੱਚ ਰਹਿੰਦਾ, ਉਹਨਾਂ ਦੇ ਭਾਈਚਾਰੇ ਦਾ ਵਾ, ਔਰ ਉਹਨੇ ਪੂਰਨ ਭਰੋਸਾ ਦਿਵਾਇਆ ਕਿ ਅਸੀਂ ਸਿਰਫ ਰਾਵਣ ਦਾ ਜਿਹੜਾ ਮੂਰਤੀ ਲਗਾਈ ਆ ਉਹ ਸਾਡੇ ਲਈ ਵੀ ਸਤਿਕਾਰਯੋਗ ਆ, ਜਲਣਾ ਸਾਡਾ ਮਕਸਦ ਨਹੀਂ ਸੀਗਾ, ਅਸੀਂ ਪੂਜਾ ਕਰਨੀ ਆ। ਉਹਨਾਂ ਦੀ ਪੂਜਾ ਕਰਨ ਦੇ ਮਕਸਦ ਨਾਲ ਜਿਹੜਾ ਲਗਾਇਆ, ਸ਼ਾਮ ਨੂੰ ਪੂਜਾ ਕਰਕੇ ਉਹ ਆਪਣੀ ਹਾਜ਼ਰੀ ਵਿੱਚ ਜਿਹੜਾ ਜਲ ਪ੍ਰਵਾਹ ਕਰ ਦਾਂਗੇ। ਸੋ ਤੁਸੀਂ ਦੇਖਦੇ ਰਹੋ ਬੇਗਮਪੁਰਾ ਡਰੀਮ ਚੈਨਲ। ਧੰਨਵਾਦ। ਜੈ ਭੀਮ, ਜੈ ਭਾਰਤ। ਦੇਖੋ, ਇੱਕ ਅਨੋਖਾ ਸ਼ੁਰੂਆਤ ਜਿਹੜੀ ਉਹ ਪ੍ਰਬੰਧਕੀ ਟੀਮ ਦੇ ਵੱਲੋਂ ਮਹਾਤਮਾ ਰਾਵਣ ਦੀ ਜਿਹੜੀ ਆ ਉਹ ਪੂਜਾ ਕੀਤੀ ਗਈ ਆ ਪ੍ਰਬੰਧਕੀ ਟੀਮ ਦੇ ਵੱਲੋਂ, ਔਰ ਪੂਜਾ ਕਰਨ ਤੋਂ ਬਾਅਦ ਰਿਸਪੈਕਟਡ ਸਤਿਕਾਰ ਦੇ ਨਾਲ ਮੌਜੂਦਾ ਪੰਚਾਇਤ ਨਾਲ ਔਰ ਪੰਚਾਇਤ ਦੇ ਨੇ ਇੱਕ ਨਵਾਂ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਕਿ ਆਪਣੀ ਨਵੀਂ ਪਿਰਤ ਜਿਹੜੀ ਉਹ ਦੇਖੋ, ਪ੍ਰਸ਼ਾਸਨ ਦੇ ਸਾਥੀ ਵੀ ਕਿ ਪੂਜਾ ਕਰਨ ਤੋਂ ਬਾਅਦ ਮਹਾਤਮਾ ਰਾਵਣ ਜੀ ਨੂੰ ਜਲ ਪ੍ਰਵਾਹ ਕੀਤਾ ਜਾਊਗਾ, ਐਦਾਂ ਸੁਣਨ ਨੂੰ ਮਿਲ ਰਿਹਾ। ਦੇਖੋ, ਸੈਂਕੜਿਆਂ ਦੀ ਤਾਦਾਦ ਵਿੱਚ ਲੋਕ।
ਲਾਈਵ ਪੂਜਾ ਕਰਨ ਤੋਂ ਬਾਅਦ ਪੂਰੀ ਕਮੇਟੀ ਦੇ ਵੱਲੋਂ ਪੂਜਾ ਕੀਤੀ ਗਈ ਔਰ ਇੱਕ ਨਵੀਂ ਪਿਰਤ ਜਿਹੜੀ ਆ ਉਹ ਪਾ ਕੇ ਪ੍ਰਬੰਧਕੀ ਕਮੇਟੀ ਜਿਹੜੀ ਆ ਉਹ ਮਹਾਤਮਾ ਰਾਵਣ ਨੂੰ ਜਲ ਪ੍ਰਵਾਹ ਕਰੂਗੀ, ਮੌਜੂਦਾ ਸਰਪੰਚ ਭੱਟੀਆਂ ਦੇ, ਔਰ ਪੂਰੇ ਸਤਿਕਾਰ ਦੇ ਨਾਲ ਮਹਾਤਮਾ ਰਾਵਣ ਦੀ ਪੂਜਾ। ਸਾਥੀਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਦੇਖੋ ਮੇਲਾ ਇਦਾਂ ਹੀ ਸਾਡੇ ਪਿੱਛੇ ਮੇਲਾ ਇਦਾਂ ਹੀ ਚੱਲ ਰਿਹਾ, ਚੰਡੋਲ ਝੂਲ ਰਹੇ ਆ, ਪਰ ਮਹਾਤਮਾ ਰਾਵਣ ਜੀ ਨੂੰ ਇਹ ਕਮੇਟੀ ਦੇ ਜਿਹੜੇ ਠੇਕੇਦਾਰ ਆ, ਮੁੱਖ ਮੈਂਬਰ, ਉਹਨਾਂ ਦੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਕਿ ਮਹਾਤਮਾ ਰਾਵਣ ਜੀ ਨੂੰ ਜਲ ਪ੍ਰਵਾਹ। ਦੇਖੋ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਲੱਗਿਆ ਹੋਇਆ। ਸਾਰਾ ਮੇਲੇ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ ਤੇ। ਪੂਰੀ ਟੀਮ ਜਿਹੜੀ ਆ ਮੇਲੇ ਦੀ ਟੀਮ ਸਤਿਕਾਰ ਸਹਿਤ ਮਹਾਤਮਾ ਰਾਵਣ ਜੀ ਨੂੰ
ਰਾਵਣ ਦਾ ਅਪਮਾਨ ਕਰਦੇ।
ਜਲ ਪ੍ਰਵਾਹ ਕਰੂਗੀ। ਪੂਜਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੀ ਥਾਣਾ ਸਲੇਮ ਟਾਬਰੀ ਦੇ ਅਧੀਨ ਜਿਹੜੇ ਪੁਲਿਸ ਪ੍ਰਸ਼ਾਸਨ ਆ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਲ ਪ੍ਰਵਾਹ ਕੀਤਾ ਜਾਊਗਾ। ਸਾਥੀਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡੇ ਕੈਮਰਾਮੈਨ ਬਲਵਿੰਦਰ ਹੀਰ ਜੀ ਆਪਣੀ ਪੂਰੀ ਡਿਊਟੀ ਨਿਭਾਉਂਦੇ ਹੋਏ, ਉਹ ਸਰਪੰਚ ਸਾਹਿਬ, ਠੇਕੇਦਾਰ, ਸਾਰੀ ਟੀਮ ਉਹ ਥੱਲੇ। ਆਪਾਂ ਪਹੁੰਚੇ ਆ ਲੁਧਿਆਣੇ ਦੇ ਭੱਟੀਆਂ ਭੱਟੀਆਂ ਪਿੰਡ ਦੇ ਵਿੱਚ, ਜਿੱਥੇ ਮਹਾਤਮਾ ਰਾਵਣ ਦਾ ਸਟੈਚੂ ਜਿਹੜਾ ਜਲ ਪ੍ਰਵਾਹ ਕਰਨ ਦੇ ਲਈ ਲਿਜਾਇਆ ਜਾ ਰਿਹਾ।
ਦੇਖੋ ਇਹ ਟਰੈਕਟਰ ਟਰਾਲੀ, ਮੌਜੂਦਾ ਸਰਪੰਚ ਸਾਹਿਬ। ਚੱਲੀ ਸਾਥੀਆਂ ਨੂੰ ਬੇਨਤੀ ਆ ਕਿ ਇਦਾਂ ਹੀ ਸਤਲੁਜ ਦੇ ਉੱਪਰ ਲਿਜਾਇਆ ਜਾਊਗਾ ਸਤਿਕਾਰ ਦੇ ਨਾਲ ਮਹਾਤਮਾ ਰਾਵਣ ਜੀ ਨੂੰ। ਤੁਸੀਂ ਦੇਖ ਰਹੇ ਹੋ BEGUMPURA DREAM ਚੈਨਲ ਤੇ ਆਪਣੇ ਕੋਲ ਇਹ ਕੱਲ ਸਵੇਰ ਦਾ ਇਹ ਆਪਣੀ ਨਿਗਰਾਨੀ ਦੇ ਹੇਠ ਮੁੱਦਾ ਆਇਆ ਸੀ। ਤੋ ਆ ਦੇਖੋ ਟਰੈਕਟਰ ਵਾਲੇ ਸਾਥੀ ਜਾ ਰਹੇ ਆ। ਉਹ ਪਰੇ ਉਹ ਦੇਖੋ ਪ੍ਰਸ਼ਾਸਨ ਦੇ ਸਾਥੀ ਨਾਲ ਬਿਲਕੁਲ ਬਹੁਤ ਰਿਸਪੌਂਸਿਬਿਲਟੀ ਆਪਣੀ ਨਿਭਾਉਂਦੇ ਹੋਏ ਮਹਾਤਮਾ ਰਾਵਣ ਨੂੰ ਲੈ ਗਏ ਨੇ ਸਾਥੀ। ਸਾਥੀਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਲੁਧਿਆਣਾ ਦੇ ਵਿੱਚ ਭੱਟੀਆਂ ਪਿੰਡ ਵਿੱਚ ਇਹ ਮੇਲਾ ਚੱਲ ਰਿਹਾ ਸੀਗਾ। ਸੋ ਉੱਥੇ ਮਹਾਤਮਾ ਰਾਵਣ ਨੂੰ ਪੂਜਾ ਕਰਨ ਤੋਂ ਬਾਅਦ ਇੱਕ ਨਵੀਂ ਪਿਰਤ ਜਿਹੜੀ ਪਾਈ ਗਈ, ਉਹ ਦੇਖੋ ਸਤਲੁਜ ਦਰਿਆ ਦੇ ਵਿੱਚ ਮਹਾਤਮਾ ਰਾਵਣ ਨੂੰ ਉਹ ਕੀਤਾ ਜਾਊਗਾ ਜਲ ਪ੍ਰਵਾਹ। ਪੂਜਾ ਕਰਨ ਤੋਂ ਬਾਅਦ ਪੂਰੀ ਕਮੇਟੀ ਨੇ ਪੂਜਾ ਕੀਤੀ ਸਤਿਕਾਰ ਨਾਲ ਔਰ ਪੂਜਾ ਕਰਨ ਤੋਂ ਬਾਅਦ ਮਹਾਤਮਾ ਰਾਵਣ ਨੂੰ, ਜਿਹੜੇ ਕਿ ਬਹੁਤ ਗਿਆਤਾ ਸੀ, ਗਿਆਨਵਾਨ, ਬਹੁਜਨਾਂ ਦੇ ਮਸੀਹਾ ਵੀ ਕਹਿੰਦੇ ਨਾ ਲੋਕ ਆ, ਮੈਸੇਜ ਆ ਰਹੇ ਆ। ਸੁਰਜੀਤ ਪੌਲ ਜੀ ਵਾਚ ਕਰ ਰਹੇ ਨੇ। ਸੁਰਜੀਤ ਪੌਲ ਜੀ, ਤੁਹਾਡੇ ਪਿੰਡ ਦੇ ਵਿੱਚ ਹੀ ਖੜੇ ਆ, ਸਵੇਰ ਦੇ ਇੱਥੇ ਹੀ ਆ, ਡਿਊਟੀ ਨਿਭਾ ਰਹੇ ਆ। ਤੇ ਮਹਾਤਮਾ ਰਾਵਣ ਨੂੰ ਆ ਦੇਖੋ, ਤੁਸੀਂ ਦੇਖ ਰਹੇ ਹੋ ਵੀ ਗਰਾਊਂਡ ਬਿਲਕੁਲ ਖਾਲੀ ਹੋ ਗਿਆ। ਐਨ ਜਿੱਦਾਂ ਕਮਿਟਮੈਂਟ ਪੰਚਾਇਤ ਨਾਲ ਹੋਈ ਸੀ, ਮਹਾਤਮਾ ਰਾਵਣ ਜੀ ਨੂੰ ਲੈ ਗਏ ਨੇ। ਸੋ ਸਾਥੀਆਂ ਨੂੰ ਬੇਨਤੀ ਆ ਕਿ ਪੂਜਾ ਕਰਨ ਤੋਂ ਬਾਅਦ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਊਗਾ। ਕਮੇਟੀ ਨੇ ਧੰਨਵਾਦ। ਜੈ ਭੀਮ, ਜੈ ਭਾਰਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।